ਤਰਨਤਾਰਨ ਦੇ ਵਿੱਚ ਕੀ ਚੱਕਰ ਪੈ ਗਿਆ? ਇੱਧਰ ਆਹ ਆਲੇ ਦੁਆਲੇ ਦੇਖ ਲਓ, ਬੰਦੇ ਬਹੁਤ ਇਕੱਠੇ ਹੋਏ ਆ ਬਿਜਲੀ ਦਫ਼ਤਰ ਦੇ ਬਾਹਰ ਤੇ ਆਹ ਸਾਰੇ ਪਾਸੇ ਆ ਦੇਖੋ, ਆਹ ਤੁਹਾਨੂੰ ਵੀਰ ਦਿਖਦੇ ਆ ਤੇ ਆ ਜਿੱਧਰ ਨੂੰ ਵੀ ਨਿਗਾਹ ਘੁਮਾ ਲਓ, ਝੰਡੇ ਉਹਨਾਂ ਦੇ ਕੋਲ ਆ। ਤੇ ਆਹ ਦੇਖ ਲਓ ਸਾਰੇ ਪਾਸੇ ਆ, ਘੁਮਾ ਦੇ ਮੁੰਡਿਆ ਕੈਮਰਾ, ਇੱਕ ਵਾਰੀ ਦਿਖਾ ਦੇ ਬਈ। ਤਰਨਤਾਰਨ ਦੇ ਵਿੱਚ ਇਲੈਕਸ਼ਨ ਦਾ ਮਾਹੌਲ ਜਿਹੜਾ ਗਰਮਾਇਆ ਪਿਆ ਆ। ਉਧਰੋਂ ਆਹ ਵੀਰ ਇੱਥੇ ਇਕੱਠੇ ਹੋਏ ਆ, ਇਹਨਾਂ ਨਾਲ ਗੱਲਬਾਤ ਵੀ ਕਰਦੇ ਆ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਇੰਨੇ ਬੰਦੇ ਕਾਹਦੇ ਇਕੱਠੇ ਹੋਏ ਆ? ਜਿੱਦਾਂ ਆਹ ਨਾਅਰੇ ਵੀ ਲੱਗਣ ਡਏ ਆ, ਝੰਡੇ ਲੈ ਕੇ ਤੇ ਵਿਰੋਧ ਕੀਤਾ ਜਾ ਰਿਹਾ, ਚੱਕਰ ਕੀ ਹੋ ਗਿਆ ਜੀ?
ਵੇਖੋ ਜੀ, ਪੰਜਾਬ ਸਰਕਾਰ ਆ ਜਿਹੜੀ, ਉਹ ਬਿਜਲੀ ਬੋਰਡ ਦੀਆਂ ਜਾਇਦਾਦਾਂ ਵੇਚਣ ਨੂੰ ਤਿਆਰ ਹੋਈ ਬੈਠੀ ਆ। ਲਗਭਗ ਲੁਧਿਆਣੇ ਦੇ ਵਿੱਚ 100 ਏਕੜ ਜ਼ਮੀਨ ਦੀ ਨਿਸ਼ਾਨਦੇਹੀ ਕਰ ਲਈ ਆ ਵੀ ਉਹ ਜ਼ਮੀਨ ਆ ਜਿਹੜੀ ਉਹ ਕੌਡੀਆਂ ਦੇ ਭਾਅ ਕਾਰਪੋਰੇਟ ਘਰਾਣਿਆਂ ਨੂੰ ਵੇਚੀ ਜਾ ਰਹੀ ਆ। ਉਹਦਾ ਅਸੀਂ ਵਿਰੋਧ ਕਰ ਰਹੇ ਆ। ਸਾਡੇ ਨਾਲ ਕਿਸਾਨ ਜਥੇਬੰਦੀਆਂ ਵੀ ਆ ਤੇ ਹੋਰ ਵੀ ਭਰਾਤਰੀ ਜਥੇਬੰਦੀਆਂ ਜਿਹੜੀਆਂ ਰੋਡਵੇਜ਼ ਹੋ ਗਈ ਜਾਂ ਟੀਚਰ ਯੂਨੀਅਨ ਹੋ ਗਈ ਜਾਂ ਹੋਰ ਵੀ ਇਹੋ ਜਿਹੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਿਹੜੀਆਂ ਸਾਡੇ ਨਾਲ ਇਸ ਸਾਡੇ ਬਿਜਲੀ ਬੋਰਡ ਦੇ ਅਦਾਰੇ ਨੂੰ ਵੇਚਣ ਵਾਲੇ ਪਾਸੇ ਜਾ ਰਹੀ ਸਰਕਾਰ ਦਾ ਵਿਰੋਧ ਕਰ ਰਹੀਆਂ।
ਨਹੀਂ, ਬਿਜਲੀ ਬੋਰਡ ਦਾ ਤਾਂ ਇਸ ਵੇਲੇ ਤੁਹਾਨੂੰ ਹਾਲਾਤ ਪਤਾ ਆ ਵੀ ਪ੍ਰਾਈਵੇਟ ਸਾਰੇ ਕੰਮ ਕਰਾਏ ਜਾ ਰਹੇ ਆ, ਠੇਕੇਦਾਰ ਰੱਖੇ ਆ, ਉਹ ਠੇਕੇਦਾਰ ਜਿਹੜੇ ਆ ਉਹ ਗਾਂਹ ਖੰਭੇ ਲਾਉਂਦੇ ਆ, ਆਪਣੀ ਮਨਮਰਜ਼ੀ ਦੇ ਪੈਸੇ ਲਾਉਂਦੇ ਆ। ਇਹਨਾਂ ਨੇ ਮਤਲਬ ਜਿੱਦਾਂ ਬਾਹਲੇ ਜ਼ਿਆਦਾ ਹਾਲਾਤ ਖਰਾਬ ਹੋਏ, ਕਿਸਾਨ ਨੂੰ ਆਪਣੀ ਜੇਬ ਚੋਂ ਪੈਸੇ ਦੇਣੇ ਪੈਂਦੇ ਆ, ਕਿਉਂਕਿ ਗਾਂਹ ਨਵੀਆਂ ਭਰਤੀਆਂ ਨਹੀਂ ਕੀਤੀਆਂ ਜਾ ਰਹੀਆਂ ਬਿਜਲੀ ਬੋਰਡ ਨੂੰ। ਇਸ ਚੀਜ਼ ਨੂੰ ਕਿੱਦਾਂ ਦੇਖਦੇ ਤੁਸੀਂ?
ਵੇਖੋ ਜੀ, ਬਿਜਲੀ ਬੋਰਡ ਜਦੋਂ ਹੋਂਦ ਚ ਆਇਆ ਸੀ ਉਦੋਂ 1,20,000 ਮੁਲਾਜ਼ਮ ਸੀਗਾ। ਅੱਜ ਵੇਖ ਲਓ, ਕੱਲਾ 30,000 ਮੁਲਾਜ਼ਮ ਰਹਿ ਗਿਆ ਤੇ ਵਰਕਲੋਡ ਸਾਡੇ ਤੇ ਬਹੁਤ ਜ਼ਿਆਦਾ ਹੈ। ਇਸ ਕਰਕੇ ਠੇਕੇਦਾਰੀ ਸਿਸਟਮ ਨੂੰ ਪ੍ਰਮੋਟ ਕਰਨ ਵਾਸਤੇ ਇਹਨਾਂ ਇਸ ਸਕੀਮ ਨੂੰ ਲਾਗੂ ਕੀਤਾ ਆ। ਜਿਸ ਤਰ੍ਹਾਂ ਕਿ ਤੁਹਾਡੇ ਘਰਾਂ ਦੇ ਕੰਮ ਆ ਜਿਹੜੇ, ਉਹ ਸਾਰੇ ਠੇਕੇਦਾਰੀ ਸਿਸਟਮ ਤੇ ਕਰ ਰਹੇ ਆ। ਮੀਟਰ ਲਾਉਣਾ ਜਾਂ ਕਿਸੇ ਕਿਸਾਨ ਦਾ ਕੋਈ ਕਨੈਕਸ਼ਨ ਕਰਨਾ, ਉਹਦੇ ਸਬੰਧ ਦੇ ਵਿੱਚ ਸਾਰਾ ਕੁਝ ਇਹ ਠੇਕੇਦਾਰੀ ਸਿਸਟਮ ਨੂੰ ਲੈ ਕੇ ਪ੍ਰਮੋਟ ਕਰ ਰਹੇ ਆ। ਇਸੇ ਸਬੰਧ ਦੇ ਵਿੱਚ ਹੀ ਸਾਡੀਆਂ ਬਿਜਲੀ ਬੋਰਡ ਦੀਆਂ ਜਿਹੜੀਆਂ ਕਰੋੜਾਂ ਦੀਆਂ ਜਾਇਦਾਦਾਂ ਨੇ, ਜਿਹੜੀਆਂ ਕਿ ਲੋਕਾਂ ਨੇ ਦਾਨ ਕੀਤੀਆਂ ਹੋਈਆਂ ਨੇ, ਪੰਚਾਇਤਾਂ ਨੇ ਕੀਤੀਆਂ ਨੇ ਜਾਂ ਕਈ ਇਹੋ ਜਿਹੇ ਸਾਥੀ ਨੇ ਜਿਨ੍ਹਾਂ ਨੇ ਉਹ ਦਾਨ ਕੀਤੀਆਂ ਨੇ ਵੀ ਆਪਣੀ ਨਿੱਜੀ ਜਾਇਦਾਦ ਦੇ ਵਿੱਚੋਂ, ਉਹਨਾਂ ਨੂੰ ਸਰਕਾਰ ਵੇਚਣ ਤੇ ਤੁਲੀ ਹੋਈ ਆ, ਕਿਉਂਕਿ ਆਉਣ ਵਾਲੇ 27 ਦੇ ਇਲੈਕਸ਼ਨ ਦੇ ਵਿੱਚ ਉਹਨਾਂ ਕੋਲੇ ਪੈਸੇ ਦੀ ਘਾਟ ਨੂੰ ਪੂਰਾ ਕਰਨ ਵਾਸਤੇ ਉਹ ਇਹ ਚੀਜ਼ਾਂ ਕਰ ਰਹੇ ਨੇ।
ਕਈ ਕਹਿੰਦੇ ਵੀ ਜਿੱਦਾਂ ਜਿਹੜਾ ਸਰਕਾਰ ਨੇ ਜਿੱਦਾਂ ਬੀਬੀਆਂ ਦੇ ਨਾਲ ਵਾਅਦਾ ਕੀਤਾ ਸੀ 1000 1100 ਵਾਲਾ ਤੇ ਕਹਿੰਦੇ ਵੀ ਉਹਦੇ ਕਰਕੇ ਪਹਿਲਾਂ ਲੈਂਡ ਪੂਲਿੰਗ ਦੀ ਪਾਲਿਸੀ ਆ ਗਈ, ਹੁਣ ਬਿਜਲੀ ਬੋਰਡ ਦੀਆਂ ਜ਼ਮੀਨਾਂ ਦੇ ਉੱਤੇ ਆਖਿਆ।
ਜੀ।
ਮਤਲਬ ਸਿਆਣਾ ਪੁੱਤ ਆਪਾਂ ਕਿਹਨੂੰ ਕਹਿੰਦੇ ਹੁੰਦੇ ਆ? ਜਿਹੜਾ ਮਿਹਨਤ ਕਰਕੇ ਤੇ ਆਪ ਆਪਣੇ ਘਰ ਨੂੰ ਚਲਾਵੇ। ਹੁਣ ਚੀਜ਼ਾਂ ਵੇਚ-ਵੇਚ ਕੇ ਤੇ ਕਿੰਨਾ ਕੁ ਚਿਰ ਚਲਾਈ ਜਾਊਗਾ? ਤੁਹਾਨੂੰ ਕੀ ਲੱਗਦਾ ਵੀ ਪੰਜਾਬ ਦੇ ਹਾਲਾਤ ਕਿੱਧਰਲੇ ਪਾਸੇ ਨੂੰ ਜਾ ਰਹੇ ਆ?
ਵੇਖੋ ਜੀ, ਪੰਜਾਬ ਸਰਕਾਰ ਨੇ ਜੋ ਹਾਲਾਤ ਬਣਾ ਦਿੱਤੇ ਆ, ਹਰ ਡਿਪਾਰਟਮੈਂਟ, ਹਰ ਵਰਗ ਆ ਜਿਹੜਾ ਉਹ ਸਾਡਾ ਤਰਾਹ ਤਰਾਹ ਕਰ ਰਿਹਾ ਹੈ। ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਕੋਈ ਇਹੋ ਜਿਹਾ ਇਨਸਾਨ ਨਹੀਂ ਜਿਹੜਾ ਧਰਨੇ ਮੁਜ਼ਾਹਰਿਆਂ ਦੇ ਰਾਹ ਤੇ ਨਹੀਂ ਹੈ। ਹਾਂ, ਇੱਥੇ ਤੁਸੀਂ ਵੀ ਕੱਲ੍ਹ ਦੇਖਿਆ ਹੋਣਾ ਹੈ ਵੀ ਟੀਚਰ ਯੂਨੀਅਨ ਨੇ ਧਰਨਾ ਮੁਜ਼ਾਹਰਾ ਕੀਤਾ ਸੀਗਾ, ਉਹਨਾਂ ਰੋਡ ਮਾਰਚ ਵੀ ਕੀਤਾ। ਹੁਣ ਅੱਜ ਅਸੀਂ ਵੀ ਰੋਡ ਮਾਰਚ ਕਰ ਰਹੇ ਹਾਂ, ਕਿਉਂਕਿ ਸਰਕਾਰ ਦੀ ਨਲਾਇਕੀ ਹੈ, ਸਰਕਾਰ ਚਲਾਉਣ ਦੀ ਅਕਲ ਨਹੀਂ ਹੈ, ਜਿਸ ਕਰਕੇ ਇਹ ਸਾਰਾ ਕੁਝ ਵਾਪਰਿਆ ਹੈ। ਵੇਖੋ, ਬਿਜਲੀ ਬੋਰਡ ਦੀ ਜਾਇਦਾਦ ਆ ਜਿਹੜੀ, ਉਹ ਕਰੋੜਾਂ ਰੁਪਈਆਂ ਦੀ ਜਾਇਦਾਦ ਆ ਜਿਹੜੀ ਪਿੰਡਾਂ ਦੇ ਲੋਕਾਂ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ ਇਹਨਾਂ ਨੂੰ ਸਿਰਜ ਕੇ ਇੱਥੋਂ ਤੱਕ ਬਿਜਲੀ ਬੋਰਡ ਨੂੰ ਪਹੁੰਚਾਇਆ। ਵੇਖੋ, ਇਹਨਾਂ ਦੀਆਂ ਜਾਇਦਾਦਾਂ ਜਿਹੜੀਆਂ ਸਰਕਾਰ ਨੇ ਵੇਚਣੀਆਂ, ਉਹ ਬਹੁਤ ਹੀ ਮਾੜੀ ਕਰਤੂਤ ਆ ਸਰਕਾਰ ਦੀ, ਜਿਸ ਕਾਰਨ ਕਰਕੇ ਸਾਡੇ ਸਾਰੇ ਹੀ ਬਿਜਲੀ ਬੋਰਡ ਦੇ ਵਿੱਚ ਇਹ ਮਾਹੌਲ ਬਣਿਆ ਹੋਇਆ ਵੀ ਅਸੀਂ ਇਹਨਾਂ ਨੂੰ, ਸਰਕਾਰ ਨੂੰ ਇਹ ਬਿਜਲੀ ਬੋਰਡ ਦੀ ਜਾਇਦਾਦ ਵੇਚਣ ਨਹੀਂ ਦੇਣੀ, ਕਿਉਂਕਿ ਇਹ ਸਾਡੇ ਪੁਰਖਿਆਂ ਨੇ ਇਹਨਾਂ ਜਾਇਦਾਦਾਂ ਨੂੰ ਖੜ੍ਹਾ ਕਰਕੇ, ਬਿਜਲੀ ਬੋਰਡ ਨੂੰ ਡਿਵੈਲਪ ਕਰਕੇ, ਇੱਕ ਘਰ ਦੇ ਸੂਈ ਤੋਂ ਲੈ ਕੇ, ਜੇ ਆਪਾਂ ਮੰਨ ਕੇ ਚੱਲੀਏ ਵੀ ਮੋਬਾਈਲ ਚਾਰਜ ਤੋਂ ਲੈ ਕੇ ਸਾਰੀਆਂ ਚੀਜ਼ਾਂ ਆਪਾਂ ਬਿਜਲੀ ਬੋਰਡ ਦੇ ਸਿਰ ਤੇ ਹੀ ਚਲਾਉਂਦੇ ਆ। ਤੇ ਜੇ ਅੱਜ ਬਿਜਲੀ ਬੋਰਡ ਵਿਕ ਜਾਂਦਾ ਹੈ ਤੇ ਜਿਹੜੀ ਬਿਜਲੀ ਹੈ ਇਹ ਸਾਰੇ ਹੀ ਉਸ ਵਰਗ ਦੇ ਹੱਕ ਤੋਂ ਦੂਰ ਚੱਲ ਜੂਗੀ, ਪ੍ਰਾਈਵੇਟੇਸ਼ਨ ਦੇ ਵਿੱਚ ਚੱਲ ਜੂਗੀ। ਜਿਹੜੇ ਲੋਕ ਜਿਹੜੇ ਇਸ ਚੀਜ਼ ਦਾ ਸੁੱਖ ਮਾਣ ਰਹੇ ਆ, ਉਹ ਇਸ ਤੋਂ ਵਾਂਝੇ ਹੋ ਜਾਣਗੇ। ਇਸ ਕਰਕੇ ਅਸੀਂ 2 ਤਰੀਕ ਨੂੰ ਲੁਧਿਆਣੇ ਦੇ ਵਿੱਚ ਬਿਜਲੀ ਮੰਤਰੀ ਦੇ ਖਿਲਾਫ ਵੀ ਧਰਨਾ ਕਰਨ ਜਾ ਰਹੇ ਹਾਂ, ਕਿਉਂਕਿ ਬਿਜਲੀ ਬੋਰਡ ਦੇ ਜਿਹੜੇ ਮੰਤਰੀ ਆ ਉਹ ਲੁਧਿਆਣੇ ਦੇ ਨੇ, ਕਾਰੋਬਾਰੀ ਨੇ। ਉਹਨਾਂ ਨੇ ਕਾਰੋਬਾਰੀ ਹੋਣ ਦੇ ਨਾਤੇ ਇੱਕ 100 ਏਕੜ ਦੀ ਜ਼ਮੀਨ ਆ ਜਿਹੜੀ ਲੁਧਿਆਣੇ ਦੀ ਰਿਹਾਇਸ਼ੀ ਏਰੀਏ ਦੇ ਵਿੱਚ ਆ, ਜਿਹੜੀ ਪੰਜਾਬ ਰਾਜ ਬਿਜਲੀ ਬੋਰਡ ਕੋਲੇ ਸੀਗੀ, ਹੁਣ ਅੱਜ ਪੀਐਸਪੀਸੀਐਲ ਕੋਲੇ ਆ, ਉਹਨੂੰ ਵੇਚਣ ਦਾ ਤਹੱਈਆ ਕੀਤਾ ਹੋਇਆ। ਅਸੀਂ ਕਿਸੇ ਵੀ ਹਾਲਤ ਇਸ ਸਰਕਾਰ ਨੂੰ ਇਹ ਜ਼ਮੀਨ ਵੇਚਣ ਨਹੀਂ ਦੇਵਾਂਗੇ।
ਤੇ ਭਾਜੀ, ਤੇ ਤੁਹਾਡੇ ਜਿੱਦਾਂ ਬੱਚੇ ਕੀ ਕਰਦੇ ਆ ਜੀ? ਜਿੱਦਾਂ ਤੁਸੀਂ ਤੇ ਬਿਜਲੀ ਬੋਰਡ ਵਿੱਚ ਆ, ਤੁਹਾਡੇ ਬੱਚੇ ਕੀ ਕਰਦੇ ਜੀ?
ਵੇਖੋ ਜੀ, ਸਾਡੇ ਬੱਚੇ ਜਿਹੜੇ ਨਾ, ਜੇ ਮਤਲਬ ਕਿੱਥੇ ਉਹਨਾਂ ਨੂੰ ਕਹੀਏ, ਅਗਲੇ ਬੰਨੇ ਜਿਹੜਾ ਨਾ ਸਰਕਾਰ ਨੇ ਬੱਚਿਆਂ ਦਾ ਭਵਿੱਖ ਹੀ ਕੋਈ ਨਹੀਂਗਾ।
ਨਹੀਂ, ਕਰਦੇ ਕੀ ਆ ਇਸ ਵੇਲੇ?
ਕੁਛ ਵੀ ਨਹੀਂ ਕਰਨਾ, ਕੋਈ ਮਾੜੀ ਚੰਗੀ ਜਿਹੜੀ ਕਿਸਾਨੀ ਉਹ ਕਰੀ ਜਾਂਦੇ ਆ, ਜਾਂ ਦੂਜੇ ਆਈਲੈਟ ਕਰਕੇ ਬਾਹਰ ਤੁਰੇ ਜਾਂਦੇ ਆ, ਤੇ ਇਹਦਾ ਭਵਿੱਖ ਹੀ ਕੋਈ ਨਹੀਂ ਬੱਚੇ ਦਾ।
ਮਤਲਬ ਜੇ ਪ੍ਰਾਈਵੇਟ ਚੀਜ਼ਾਂ ਹੋ ਗਈਆਂ ਸਾਰਾ ਕੁਝ, ਤੇ ਫਿਰ ਬੱਚਿਆਂ ਦਾ ਨੌਕਰੀ ਕਰਨਾ ਵੀ ਇੱਥੇ
ਬਹੁਤ ਮੁਸ਼ਕਲ, ਬਹੁਤ ਮੁਹਾਲ ਹੋ ਜੂਗਾ।
ਤੇ ਤੁਸੀਂ ਕਿੱਦਾਂ ਦੇਖਦੇ ਆ ਇਸ ਵੇਲੇ ਹਾਲਾਤ ਪੰਜਾਬ ਦੇ?
ਇਸ ਵੇਲੇ ਹਾਲਾਤ ਪੰਜਾਬ ਦੇ ਬਹੁਤ ਮਾੜੇ ਆ, ਕੋਈ ਆਪਣੇ ਆਪ ਨੂੰ ਸੇਫ ਨਹੀਂ ਗਿਣ ਰਿਹਾ।
ਮਤਲਬ ਕੁਰਸੀ ਤੇ ਬਹਿਣ ਤੋਂ ਪਹਿਲਾਂ ਬੰਦੇ ਹੋਰ ਹੁੰਦੇ ਆ, ਬਾਅਦ ਚੋਂ ਹੋਰ ਹੋ ਜਾਂਦੇ ਆ। ਇਹ ਕੀ ਤਾਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਤੁਸੀਂ?
ਇਸ ਚੀਜ਼ ਨੂੰ ਕਹਿੰਦੇ ਸਰਮਾਏਦਾਰ ਜਿਹੜੇ ਲੋਕ ਆ, ਸਾਨੂੰ ਭਰਮ ਭੁਲੇਖੇ 'ਚ ਪਾ ਕੇ ਵੋਟਾਂ ਲੈ ਲੈਂਦੇ ਆ, ਮੁੜ ਕੇ ਵੋਟਾਂ ਲੈ ਕੇ ਸਾਨੂੰ ਲੁੱਟਦੇ ਤੇ ਕੁੱਟਦੇ ਆ। ਤਾਕਤ ਸਾਡੀ, ਵੋਟਾਂ ਸਾਡੀਆਂ ਜਦੋਂ ਲੈ ਲੈਂਦੇ ਆ, ਉਹਦੇ ਲੁੱਟਣਾ ਵੀ ਆ ਤੇ ਕੁੱਟਣਾ ਵੀ ਤੇ ਰੋਣ ਵੀ ਨਹੀਂ ਦੇਣਾ।
ਮਿੱਠੇ ਪਿਆਰੇ ਹੋ ਕੇ ਪਹਿਲਾਂ ਲੈ ਲੈਂਦੇ।
ਪਹਿਲਾਂ ਲੈ ਲੈਂਦੇ, ਉਹ ਕਰਾਂਗੇ, ਜੇ ਕਰਾਂਗੇ। ਲੋਕਾਂ ਨੇ ਪਾਈਆਂ ਸੀ ਵੋਟਾਂ ਜਿਹੜੀਆਂ ਬਦਲਾਅ ਨੂੰ, ਇਹਨਾਂ ਬਦਲਾਅ ਉਹਨਾਂ ਨਾਲੋਂ ਜਿਹੜੇ ਪਹਿਲੇ ਹੀ ਜਿਨ੍ਹਾਂ ਲੁੱਟਿਆ ਤੇ ਕੁੱਟਿਆ 75 ਸਾਲ ਤੋਂ ਸਰਕਾਰਾਂ ਨੇ, ਇਹਨਾਂ ਉਹਨਾਂ ਨਾਲੋਂ ਵੀ ਵਧਾਤੀ ਆ, ਉਹਨਾਂ ਨਾਲੋਂ ਵੀ ਵਧਾਤੀ ਆ।
ਕਹਿੰਦੇ ਕਰਜ਼ੇ ਬਹੁਤ ਚੱਕੇ ਜਾ ਰਹੇ ਹੁਣ।
ਕਰਜ਼ੇ ਜਿਹੜੇ ਚੁੱਕੇ ਜਾ ਰਹੇ ਆ, ਉਹ ਸਾਡੇ ਤੇ ਬੋਝ ਪੈ ਰਿਹਾ। ਉਹ ਆਖੀ ਜਾਂਦੇ ਸਾਡਾ ਖਜ਼ਾਨਾ ਖਾਲੀ, ਸਾਡਾ ਖਜ਼ਾਨਾ ਖਾਲੀ ਆ। ਇਸ ਤਰ੍ਹਾਂ ਕਰਕੇ ਜਿਹੜਾ ਬਿਜਲੀ ਬੋਰਡ ਦੇ ਵੇਚ ਦਿਓ, ਲੱਖਾਂ ਅਰਬਾਂ ਰੁਪਈਆ, ਖਰਬਾਂ ਰੁਪਈਆ ਸਾਡਾ ਬਿਜਲੀ ਬੋਰਡ ਦੇ ਵਿੱਚ ਹੈਗਾ, ਤਾਂ ਜਿਹੜਾ ਵੇਚਣਾ ਹੈ ਸਰਕਾਰ ਲਈ, ਇਹਦੀ ਨਿਖੇਧੀ ਕਰਦੇ ਆ। ਔਰ ਅਸੀਂ ਮੰਗ ਕਰਦੇ ਆ ਕਿ ਜਿਹੜੀਆਂ ਸਰਕਾਰਾਂ ਤੇ ਅਸੀਂ ਚੰਗੀਆਂ ਹੈ ਹੀ ਨਹੀਂ, ਵੋਟਾਂ ਫੇਰ ਆ ਜਾਣੀਆਂ। ਸਰਕਾਰ ਜਦ ਮਜ਼ਦੂਰ ਦੀ, ਕਿਸਾਨ ਦੀ, ਕਿਰਤੀ ਲੋਕਾਂ ਦੀ ਨਹੀਂ ਆਉਂਦੀ, ਸਾਰਿਆਂ ਦੇ ਭਲਾਈ ਦਾ ਉੱਧਰ ਕੰਮ ਨਹੀਂ ਹੋਣਾ। ਇਹਨਾਂ ਕਾਰਪੋਰੇਟ ਘਰਾਣੇ ਦੀ ਅਸੀਂ ਨਿਖੇਧੀ ਕਰਦੇ ਆ। ਜੋ ਵੀ ਕਰ ਰਿਹਾ ਦੇਸ਼ ਦੇ ਵਿੱਚ, ਮੋਦੀ ਕਰ ਰਿਹਾ, ਹੋਰ ਕਰ ਰਿਹਾ, ਅਸੀਂ ਉਹਨਾਂ ਦੀ ਨਿਖੇਧੀ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ। ਇਸ ਵੇਲੇ ਤੁਹਾਨੂੰ ਦਿਖਾ ਲਿਆ ਵੀ ਤਰਨਤਾਰਨ ਵਿੱਚ ਬਿਜਲੀ ਵਿਭਾਗ ਵਾਲੇ ਭਾਈ ਇਸ ਵੇਲੇ ਜਿਹੜਾ ਆਪਣਾ ਵਿਰੋਧ ਪ੍ਰਦਰਸ਼ਨ ਕਰ ਰਹੇ ਆ ਤੇ ਹੁਣ ਉਹ ਮਾਰਚ ਲੈ ਕੇ ਤੇ ਲੰਘੇ ਆ। ਉਹ ਦੇਖੋ ਝੰਡੇ, ਮੋਟਰਸਾਈਕਲ ਦਿਖਾ ਦਿਓ ਜੀ, ਉਹ ਜਾਂਦੇ ਮੋਟਰਸਾਈਕਲ ਤੇ, ਉਹ ਕਹਿੰਦੇ ਅਸੀਂ ਪੈਦਲ ਮਾਰਚ ਕਰਨ ਲੱਗੇ ਆ ਬਈ। ਇਹ ਹਾਲਾਤ ਇਸ ਵੇਲੇ ਤਰਨਤਾਰਨ ਵਿੱਚ ਦਿਖਾਲਣ ਦੀ ਤੁਹਾਨੂੰ ਕੋਸ਼ਿਸ਼ ਕੀਤੀ ਹੈ। ਧੰਨਵਾਦ।